ਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸ਼ਮਸ਼ੇਰ ਮੱਲਾ ਤੇ ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਵੀ ਆਪਾਂ ਨੂੰ ਆਪਾਂ ਦੇਖ ਰਹੇ ਹਾਂ ਕਿ ਝੋਨੇ ਦੀ ਲਵਾਈ ਸ਼ੁਰੂ ਹੋ ਚੁੱਕੀ ਆ। ਪੰਦਰਾਂ ਤਰੀਕ ਤੋਂ ਝੋਨੇ ਦੀ ਲਵਾਈ ਹੋਣ ਲੱਗ ਜਾਣੀ ਆ ਤੇ ਆਪਾਂ ਤੁਹਾਨੂੰ, ਤੁਸੀਂ ਲੋਕੋ ਦੇਖਿਆ ਵਾ ਵੀਰੋ ਕਿ ਬਈ ਝੋਨਾ ਮਸ਼ੀਨਾਂ ਨਾਲ ਤਾਂ ਲੱਗਦਾ ਹੀ ਲੱਗਦਾ, ਅੱਜ ਆਪਾਂ ਤੁਹਾਨੂੰ ਚੱਲਦੀਆਂ ਫਿਰਦੀਆਂ ਮਸ਼ੀਨਾਂ ਝੋਨੇ ਵਾਲੀਆਂ ਦਿਖਾਉਣੇ ਆ। ਆਓ ਹੁਣ ਦਿਖਾਈਏ ਤੁਹਾਨੂੰ ਝੋਨੇ ਵਾਲੀਆਂ ਮਸ਼ੀਨਾਂ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਚੱਲਦੀਆਂ ਫਿਰਦੀਆਂ ਮਸ਼ੀਨਾਂ ਝੋਨੇ ਵਾਲੀਆਂ ਖੜੀਆਂ ਨੇ। ਕਹਿੰਦੇ ਬਾਹਲੀ ਫੁਰਤੀ ਨਾਲ ਝੋਨਾ ਲਾਉਂਦੀਆਂ ਨੇ ਇਹ ਮਸ਼ੀਨਾਂ, ਇੱਕ ਦਿਨ ਚ ਦੀ ਦੋ ਦੋ ਕਿੱਲੇ ਕੱਢਦੀਆਂ ਨੇ। ਕਿਹੜੇ ਸ਼ਹਿਰ ਤੋਂ ਆਏ ਹੋ? बिहार से आए हो? बिहार से कौन से शहर से?
समस्तीपुर से।
समस्तीपुर से। अच्छा, कितनी लवाई लाएगा ਝੋਨੇ की? दस बंदा। एक दिन एक दिन में कितना किला लगाते हो?
तीन चार।
ਤਿੰਨ ਚਾਰ ਕਿੱਲੇ ਇੱਕ ਦਿਨ ਚ। ਦੇਖ ਸਕਦੇ ਹੋ ਦੋਸਤੋ ਕਿ ਤਿੰਨ ਚਾਰ ਕਿੱਲੇ ਇੱਕ ਦਿਨ ਵਿੱਚ ਦੀ ਝੋਨੇ ਦੇ ਲਾ ਦਿੰਦੇ ਆ, ਦਸ ਬੰਦੇ ਆ। ਤੇ ਕਹਿੰਦੇ ਕਿੰਨੇ ਦਿਨਾਂ 'ਚ ਨਿਬੇੜ ਦੋਗੇ? ਕਿੰਨੇ ਦਿਨਾਂ 'ਚ ਨਿਬੇੜ ਦੋਗੇ? ਵੀਹ ਪੱਚੀ ਦਿਨਾਂ ਦੇ ਵਿੱਚ ਦੀ ਕਹਿੰਦੇ ਅਸੀਂ ਲਾ ਦੇਣੇ ਆ ਚਾਲੀ ਪੰਜਾਹ ਕਿੱਲੇ। ਇਹ ਆ ਚੱਲਦੀਆਂ ਫਿਰਦੀਆਂ ਮਸ਼ੀਨਾਂ ਦੋਸਤੋ। ਦੋਸਤੋ, ਜਿਵੇਂ ਤੁਹਾਨੂੰ ਦਿਖਾਈਆਂ ਚੱਲਦੀਆਂ ਫਿਰਦੀਆਂ ਮਸ਼ੀਨਾਂ ਦੇ ਦਰਸ਼ਨ ਕਰਵਾਏ ਆ, ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਇਹ ਲਾਉਂਦੀਆਂ ਨੇ ਮਸ਼ੀਨਾਂ ਝੋਨਾ।